ਪੰਜਾਬ ਦੇ ਉਪ ਮੁੱਖ ਮੰਤਰੀ ਦੇ ਚੋਣ ਪ੍ਰਚਾਰ ਦੌਰਾਨ ਉਹਨਾਂ ਦੇ ਹਲਕੇ ਜਲਾਲਾਬਾਦ ਵਿੱਚ ਅਕਾਲੀ ਦਲ ਦੇ ਵਰਕਰਾਂ ਅਤੇ ਰਾਏ ਸਿੱਖ ਭਾਈਚਾਰੇ ਦੇ ਵਿਚਕਾਰ ਹੰਗਾਮਾ ਵੇਖਣ ਨੂੰ ਮਿਲਿਆ। ਦਰਅਸਲ ਸ਼ੇਰ ਸਿੰਘ ਘੁਬਾਇਆ ਦੇ ਬੇਟੇ ਦਵਿੰਦਰ ਸਿੰਘ ਨੂੰ ਫਾਜ਼ਿਲਕਾ ਤੋਂ ਕਾਂਗਰਸ ਦੀ ਟਿਕਟ ਮਿਲਣ ਤੋਂ ਬਾਅਦ ਸੁਖਬੀਰ ਬਾਦਲ ਪਿੰਡ ਘੁਬਾਇਆ ਵਿੱਚ ਪ੍ਰਚਾਰ ਕਰਨ ਲਈ ਪਹੁੰਚੇ ਸਨ, ਪਰ ਸੁਖਬੀਰ ਬਾਦਲ ਦੇ ਪਹੁੰਚਣ ਤੋਂ ਪਹਿਲਾਂ ਹੀ ਸਟੇਜ ਤੇ ਕਿਸੇ ਨੇ ਸ਼ੇਰ ਸਿੰਘ ਘੁਬਾਇਆ ਬਾਰੇ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਅਤੇ ਉੱਥੋਂ ਦੇ ਰਾਏ ਸਿੱਖ ਭਾਈਚਾਰੇ ਦੇ ਲੋਕ ਭੜਕ ਗਏ। ਦਰਅਸਲ ਪਿੰਡ ਘੁਬਾਇਆ ਅਕਾਲੀ ਦਲ ਦੇ ਸਾਂਸਦ ਸ਼ੇਰ ਸਿੰਘ ਘੁਬਾਇਆ ਦਾ ਜੱਦੀ ਪਿੰਡ ਹੈ ਅਤੇ ਉੱਥੋਂ ਦੇ ਲੋਕ ਘੁਬਾਇਆ ਦੇ ਖਿਲਾਫ ਕੁਝ ਵੀ ਗਲਤ ਨਹੀਂ ਸੁਣ ਸਕਦੇ। ਲੋਕਾਂ ਦਾ ਗੁੱਸਾ ਸ਼ਾਂਤ ਕਰਵਾਉਣ ਦੇ ਲਈ ਖੁਦ ਸੁਖਬੀਰ ਬਾਦਲ ਦੇ OSD ਨੇ ਸਟੇਜ ਤੇ ਜਾ ਕੇ ਸਭ ਤੋਂ ਮਾਫੀ ਮੰਗੀ।
ਜਾਂ ਉੱਥੇ ਜਿੱਥੇ ਜਗ੍ਹਾ ਤੇ ਘਰ ਹੈ, ਉੱਥੇ ਤੁਹਾਨੂੰ 2-2 ਲੱਖ ਰੁਪਏ ਦੇ ਕੇ ਉੱਥੇ ਪੱਕੇ ਬਣਾ ਕੇ ਤੁਹਾਨੂੰ ਉੱਥੇ ਅਸੀਂ ਦੇਵਾਂਗੇ। ਦੂਜੀ ਗੱਲ ਜਿਹੜੀ ਮੈਂ ਕਰਨ ਵਾਲਾ
ਕਾਂਗਰਸ ਦਾ ਜਿਹੜਾ ਹਾਲ ਹੈ, ਕਾਂਗਰਸ ਪੂਰੇ ਪੰਜਾਬ ਤੁਸੀਂ ਦੇਖੋ ਜਿੰਨੀ ਬਗਾਵਤ ਕਾਂਗਰਸ ਹੋ ਰਹੀ ਹੈ, ਕਿਉਂਕਿ ਸੋਨੀਆ ਗਾਂਧੀ ਫੈਸਲਾ ਕਰਦੀ ਹੈ ਪੰਜਾਬ ਦੇ ਉਮੀਦਵਾਰ ਕਿਹੜੇ ਹੈ। ਪੰਜਾਬ ਦੇ ਪ੍ਰਧਾਨ ਕੋਲੇ ਕੋਈ ਪਾਵਰ ਹੀ ਨਹੀਂ ਹੈ। ਜਿਹੜੀ ਸੋਨੀਆ ਗਾਂਧੀ ਨੂੰ ਕੀ ਪਤਾ ਹੈ ਕਿ ਜਲਾਲਾਬਾਦ ਦੇ ਲੋਕ ਕਿਹਨੂੰ ਪਸੰਦ ਕਰਦੇ ਆ, ਫਾਜ਼ਿਲਕਾ ਦੇ ਕਿਹਨੂੰ ਕਰਦੇ ਆ। ਆਹ ਵੱਡੀ ਕਮੀ ਹੈ ਕਾਂਗਰਸ। ਅਕਾਲੀ ਦਲ ਹੀ ਪਾਰਟੀ ਹੈ ਜਿਹੜੀ ਤੁਹਾਡੇ ਪੰਜਾਬੀਆਂ ਦੀ ਪਾਰਟੀ ਹੈ, ਪੰਜਾਬ ਦੀ ਨਬਜ਼ ਪਛਾਣਦੀ ਹੈ। ਸਵਾਲ ਹਰਿਆਣੇ ਦਾ, ਉਹ ਚਾਹੁੰਦਾ ਪੰਜਾਬ ਦਾ ਚੀਫ ਮਿਨਿਸਟਰ ਬਣਾ, ਇੱਥੋਂ ਪਾਣੀ ਸਾਰਾ ਮੈਂ ਲੈ ਜਾ। ਇਹ ਜੀ ਘਟੀਆ ਰਾਜਨੀਤੀ, ਮੈਂ ਹੈਰਾਨ ਹੈ ਕੇਜਰੀਵਾਲ ਕਰ ਰਿਹਾ।